ਵਾਹਿਗੁਰੂ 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 ਵਾਹਿਗੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਗਰ ਕੀਰਤਨ, ਇਹ ਛੱਬੀਵਾਂ ਚੇਤਨਾ ਮਾਰਚ ਸਾਡਾ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਤੋਂ ਆਰੰਭ ਹੋਇਆ। ਇੱਥੋਂ ਆਰੰਭ ਹੋ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਇਹਦਾ ਰਾਤ ਨੂੰ ਜਿਹੜਾ ਪੜਾਅ ਆ ਸੰਗਤ ਦਾ, ਰਾਤ ਦਾ ਵਿਸ਼ਰਾਮ ਕਰੇਗੀ ਪੇਵਾ ਗੁਰਦੁਆਰਾ ਬੌਲੀ ਸਾਹਿਬ। ਬੌਲੀ ਸਾਹਿਬ ਤੋਂ ਫਿਰ ਪਿੰਡਾਂ ਦੇ ਵਿੱਚ ਦੀ ਹੁੰਦਾ ਹੋਇਆ, ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਫਿਰ ਇਹ ਚੇਤਨਾ ਮਾਰਚ ਇਹ ਰਾਤ ਨੂੰ ਗੁਰਦੁਆਰਾ ਤਰਾਵੜੀ ਸਾਹਿਬ, ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਤਰਾਵੜੀ ਸਾਹਿਬ ਪਹੁੰਚੇਗਾ। ਉੱਥੋਂ ਫਿਰ ਚਾਰ ਤਰੀਕ ਨੂੰ ਸਵੇਰੇ ਫਿਰ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ, ਇਹ ਰਾਤ ਨੂੰ ਚਾਰ ਰਾਤ ਨੂੰ ਮਜਨੂੰ ਦੇ ਟਿੱਲੇ ਰਾਤ ਸੰਗਤਾਂ ਉੱਥੇ ਵਿਸ਼ਰਾਮ ਕਰਨਗੀਆਂ। ਉੱਥੋਂ ਫਿਰ ਅਸੀਂ ਸਵੇਰੇ ਦਸ ਵਜੇ ਨਗਰ ਕੀਰਤਨ ਸੰਗਤਾਂ ਪੈਦਲ ਕੱਢ ਕੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਆ, ਫਿਰ ਅਸੀਂ ਰਾਤ ਦੁਪਹਿਰੇ ਦੋ ਵਜੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਪਹੁੰਚਾਂਗੇ। ਉੱਥੇ ਫਿਰ ਸਾਡੀ ਨਗਰ ਕੀਰਤਨ ਦੀ ਸਮਾਪਤੀ ਹੋਏਗੀ। ਹੋਰ ਅਸੀਂ ਇਹੋ ਹੀ ਕਰਦੇ ਹਾਂ ਕਿ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਬਹੁਤ ਹੀ ਵੱਡੀ ਕੁਰਬਾਨੀ ਆ, ਜਿਨ੍ਹਾਂ ਨੇ ਵੇਖੋ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਨੇ ਸ਼ਹੀਦੀ ਦਿੱਤੀ ਤੇ ਗੁਰੂ ਗੁਰੂ ਜੀ ਬਾਬਾ ਜੀਵਨ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਿੱਲੀ ਤੋਂ ਚੱਲ ਕੇ ਕਿਹੜੇ ਹਾਲਾਤਾਂ ਦੇ ਵਿੱਚ ਉਦੋਂ ਉਹਨਾਂ ਨੇ ਆਏ ਤੇ ਉੱਥੋਂ ਲਿਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੇਸ ਭੇਟਾ ਭੇਟ ਕੀਤਾ ਤੇ ਉੱਥੇ ਫਿਰ ਉਹਨਾਂ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ, ਜਦੋਂ ਗਲ ਨਾਲ ਛਾਤੀ ਨਾਲ ਲਾ ਕੇ ਉਹਨਾਂ ਨੇ ਕਿਹਾ ਤੇ ਬਾਬਾ ਜੀਵਨ ਸਿੰਘ ਜੀ ਦੀ ਬਹੁਤ ਵੱਡੀ ਕੁਰਬਾਨੀ ਆ। ਤੇ ਅਸੀਂ ਹਰ ਸਾਲ ਹੀ ਇਹ ਨਗਰ ਕੀਰਤਨ ਚੇਤਨਾ ਮਾਰਚ ਜਿਹੜਾ ਰੂਟ 'ਚ ਰੱਖਿਆ ਵਾ, ਕਿਉਂਕਿ ਸੰਗਤ ਨੂੰ ਅਸੀਂ ਚੇਤਾ ਕਰਾਉਂਦੇ ਆ ਕਿ ਇਹ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਹੀ ਵੱਡੀ ਕੁਰਬਾਨੀ ਆ, ਇਹਨੂੰ ਯਾਦ ਰੱਖੋ ਤੇ ਯਾਦ ਰੱਖਦੇ ਰਹੋਗੀ। ਤੇ ਅਸੀਂ ਹਰ ਸਾਲ ਹੀ ਇਹ ਚੇਤਨਾ ਮਾਰਚ ਲੈ ਕੇ ਦਿੱਲੀ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।